ਪਿਆਰੇ ਬੱਚਿਓ, ਆਓ ਕਨੌੜਾ ਮਾਤਰਾ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਕਨੌੜਾ ਮਾਤਰਾ ਦਾ ਚਿੰਨ੍ਹ। ਆਓ ਪਹਿਲਾਂ ਕਨੌੜਾ ਮਾਤਰਾ ਦੀ ਮੁਹਾਰਨੀ ਬੋਲਦੇ ਹਾਂ। ਸੱਸੇ ਕਨੌੜਾ ਸੌ, ਹਾਹੇ ਕਨੌੜਾ ਹੌ, ਕੱਕੇ ਕਨੌੜਾ ਕੌ, ਖੱਖੇ ਕਨੌੜਾ ਖੌ, ਗੱਗੇ ਕਨੌੜਾ ਗੌ, ਘੱਗੇ ਕਨੌੜਾ ਘੌ, ਚੱਚੇ ਕਨੌੜਾ ਚੌ, ਛੱਛੇ ਕਨੌੜਾ ਛੌ, ਜੱਜੇ ਕਨੌੜਾ ਜੌ, ਝੱਜੇ ਕਨੌੜਾ ਝੌ, ਟੈਂਕੇ ਕਨੌੜਾ ਟੌ, ਠੱਠੇ ਕਨੌੜਾ ਠੌ, ਡੱਡੇ ਕਨੌੜਾ ਡੌ, ਢੱਡੇ ਕਨੌੜਾ ਢੌ, ਤੱਤੇ ਕਨੌੜਾ ਤੌ, ਥੱਥੇ ਕਨੌੜਾ ਥੌ, ਧੱਦੇ ਕਨੌੜਾ ਧੌ, ਨੰਨੇ ਕਨੌੜਾ ਨੌ, ਪੱਪੇ ਕਨੌੜਾ ਪੌ। ਆਓ ਸ਼ਬਦ ਬੋਲਦੇ ਹਾਂ। ਪੱਪੇ ਕਨੌੜਾ ਪੌ, ਰਾੜੇ ਬੇੜੀ ਪੌੜੀ, ਫੱਫੇ ਕਨੌੜਾ ਫੌ, ਜੱਜੇ ਬੇਰੀ ਜੀ ਫੌਜੀ, ਟੈਂਕੇ ਕਨੌੜਾ ਟੌ, ਫੱਫੇ ਬੇਰੀ ਫੀ ਟੌਫੀ, ਪੱਪੇ ਕਨੌੜਾ ਪੌ, ਦੱਦੇ ਕੰਨਾ ਦਾ ਪੌਦਾ, ਐੜੇ ਕਨੌੜਾ ਔ, ਰਾਰਾ ਤੱਤਾ ਔਰਤ, ਹਾਹਾ ਥੱਥੇ ਕਨੌੜਾ ਥੌ, ਰਾੜੇ ਬੇੜੀ ਹਥੌੜੀ, ਚਿੱਚੇ ਕਨੌੜਾ ਚੌ, ਲੱਲਾ ਚੌਲ, ਕੱਕੇ ਕਨੌੜਾ ਕੌ, ਨਾਣਾ ਕੌਣ, ਧੱਦੇ ਕਨੌੜਾ ਧੌ, ਨਾਣਾ ਧੌਣ, ਮੰਮੇ ਕਨੌੜਾ ਮੌ, ਜੱਜਾ ਮੌਜ, ਫੱਫੇ ਕਨੌੜਾ ਫੌ, ਜੱਜਾ ਫੌਜ, ਦੱਦੇ ਕਨੌੜਾ ਦੌ, ਰਾੜਾ ਦੌੜ, ਪੱਪੇ ਕਨੌੜਾ ਪੌ, ਦੱਦੇ ਕੰਨਾ ਦਾ ਪੌਦਾ, ਐੜੇ ਕਨੌੜਾ ਔ, ਖੱਖੇ ਕੰਨਾ ਖਾ ਔਖਾ, ਸੱਸੇ ਕਨੌੜਾ ਸੌ, ਖੱਖੇ ਕੰਨਾ ਖਾ ਸੌਖਾ, ਮੰਮੇ ਕਨੌੜਾ ਮੌ, ਕੱਕੇ ਕੰਨਾ ਕਾ ਮੌਕਾ, ਚੱਚੇ ਕਨੌੜਾ ਚੌ, ਰਾੜੇ ਕੰਨਾ ੜਾ ਚੌੜਾ, ਸੱਸੇ ਕਨੌੜਾ ਸੌ, ਦੱਦੇ ਕੰਨਾ ਦਾ ਸੌਦਾ, ਫੱਫੇ ਕਨੌੜਾ ਫੌ, ਜੱਜੇ ਬੇਰੀ ਜੀ ਫੌਜੀ, ਪੱਪੇ ਕਨੌੜਾ ਪੌ, ਰਾੜੇ ਬੇਰੀ ੜੀ ਪੌੜੀ, ਟੈਂਕੇ ਕਨੌੜਾ ਟੋ, ਫੱਫੇ ਬਿਹਾਰੀ ਫੀ, ਟੌਫੀ। ਕੱਕੇ ਕਨੌੜਾ ਕੌ, ਲੱਲੇ ਬਿਹਾਰੀ ਲੀ, ਕੌਲੀ। ਕੱਕੇ ਕਨੌੜਾ ਕੌ, ਰਾੜੇ ਬਿਹਾਰੀ ੜੀ, ਕੌੜੀ। ਕੱਕੇ ਕਨੌੜਾ ਕੌ, ਫੱਫੇ ਬਿਹਾਰੀ ਫੀ, ਕੌਫੀ। ਐੜੇ ਕਨੌੜਾ ਔ, ਰਾਰਾ ਤੱਤਾ, ਔਰਤ। ਨੰਨੇ ਕਨੌੜਾ ਨੌ, ਕੱਕਾ ਰਾਰਾ, ਨੌਕਰ। ਮੰਮੇ ਕਨੌੜਾ ਮੌ, ਸੱਸਾ ਮੰਮਾ, ਮੌਸਮ। ਚਿੱਚੇ ਕਨੌੜਾ ਚੌ, ਰਾਰਾ ਸੱਸਾ, ਚੌਰਸ। ਰਾਰੇ ਕਨੌੜਾ ਰੌ, ਨਾਣਾ ਕੱਕਾ, ਰੌਣਕ। ਦੱਦੇ ਕਨੌੜਾ ਦੌ, ਲੱਲਾ ਤੱਤਾ, ਦੌਲਤ। ਜੱਜੇ ਕਨੌੜਾ ਜੌ, ਹਾਹਾ ਰਾਰੇ ਬਿਹਾਰੀ ਰੀ, ਜੌਹਰੀ। ਚਿੱਚੇ ਕਨੌੜਾ ਚੌ, ਧੱਦਾ ਰਾਰੇ ਬਿਹਾਰੀ ਰੀ, ਚੌਧਰੀ। ਪੱਪੇ ਕਨੌੜਾ ਪੌ, ਛਿੱਛੇ ਕੰਨਾ ਛਾ ਕੱਕਾ, ਪੋਸ਼ਾਕ। ਐੜੇ ਕਨੌੜਾ ਔ, ਜੱਜੇ ਕੰਨਾ ਜਾ ਰਾਰਾ, ਔਜ਼ਾਰ। ਦੱਦੇ ਕਨੌੜਾ ਦੋ, ਰਾੜੇ ਕੰਨਾ ੜਾ ਕੱਕਾ, ਦੌੜਾਕ। ਤਤੇ ਕਨੌੜਾ ਤੌ, ਲੱਲੇ ਬਿਹਾਰੀ ਲੀ, ਐੜੇ ਕੰਨਾ ਆ, ਤੌਲੀਆ। ਪੱਪਾ ਕੱਕੇ ਕਨੌੜਾ ਕੌ, ਰਾੜੇ ਕੰਨਾ ੜਾ, ਪਕੌੜਾ। ਹਾਹਾ ਥੱਥੇ ਕਨੌੜਾ ਥੋ, ਰਾੜੇ ਕੰਨਾ ੜਾ, ਹਥੌੜਾ। ਕੱਕਾ ਚਿੱਚੇ ਕਨੌੜਾ ਚੌ, ਰਾਰੇ ਬਿਹਾਰੀ ਰੀ, ਕਚੌਰੀ। ਲੱਲੇ ਕੰਨਾ ਲਾ, ਹਾਹੇ ਕਨੌੜਾ ਹੋ, ਰਾਰਾ, ਲਾਹੌਰ। ਭੱਬਾ ਗੱਗੇ ਕਨੌੜਾ ਗੋ, ਰਾੜੇ ਕੰਨਾ ੜਾ, ਭਗੌੜਾ। ਖੱਖੇ ਸਿਹਾਰੀ ਖੇ, ਡੱਡੇ ਕਨੌੜਾ ਡੋ, ਨਾਣੇ ਕੰਨਾ ਣਾ, ਖਿਡੌਣਾ। ਪੱਪਾ ਸੱਸਾ ਤਤੇ ਕਨੌੜਾ ਤੌ, ਲੱਲਾ, ਪਸਤੌਲ। ਚੱਚਾ ਮੰਮਾ ਕੱਕੇ ਕਨੌੜਾ ਕੌ, ਰਾਰਾ, ਚਮਕੌਰ। ਹਾਹੇ ਕਨੌੜਾ ਹੋ, ਲੱਲਾ, ਦੱਦੇ ਕੰਨਾ ਦਾ, ਰਾਰਾ, ਹੌਲਦਾਰ। ਨੰਨੇ ਕਨੌੜਾ ਨੌ, ਜੱਜਾ ਵਾਵੇ ਕੰਨਾ ਵਾ, ਨੰਨਾ, ਨੌਜਵਾਨ। ਮੰਮਾ ਖੱਖੇ ਕਨੌੜਾ ਖੋ, ਲੱਲੇ ਬਿਹਾਰੀ ਲੀ, ਐੜੇ ਕੰਨਾ ਆ, ਮਖੌਲੀਆ। ਚੱਚੇ ਕਨੌੜਾ ਚੌ, ਕੱਕੇ ਬਿਹਾਰੀ ਕੀ, ਦੱਦੇ ਕੰਨਾ ਦਾ, ਰਾਰਾ, ਚੌਕੀਦਾਰ। ਆਓ ਕਨੌੜਾ ਮਾਤਰਾ ਵਾਲੇ ਵਾਕਾਂ ਨੂੰ ਪੜ੍ਹਦੇ ਹਾਂ। ਪੱਪੇ ਕਨੌੜਾ ਪੌ, ਦੱਦੇ ਲਾਵਾਂ ਦੇ, ਪੌਦੇ। ਲੱਲੇ ਕੰਨਾ ਲਾ, ਪੌਦੇ ਲਾ। ਕੱਕਾ ਚਿੱਚੇ ਕਨੌੜਾ ਚੌ, ਰਾਰੇ ਬਿਹਾਰੀ ਰੀ, ਕਚੌਰੀ। ਸੱਸਾ ਵਾਵੇ ਕੰਨਾ ਵਾ, ਦੱਦਾ, ਸਵਾਦ। ਹਾਹੇ ਦਲਾਵਾਂ ਹੈ, ਕਚੌਰੀ ਸਵਾਦ ਹੈ।
ਸੱਸੇ ਕਨੌੜਾ ਸੌ, ਰਾਰਾ ਵਾਵਾ, ਸੌਰਵ। ਹਾਹਾ ਥੱਥੇ ਕਨੌੜਾ ਥੋ, ਰਾੜੇ ਕੰਨਾ ੜਾ, ਹਥੌੜਾ। ਲੱਲੇ ਸਿਹਾਰੀ ਲੇ, ਐੜੇ ਕੰਨਾ ਆ, ਲਿਆ। ਸੌਰਵ ਹਥੌੜਾ ਲਿਆ। ਹਾਹੇ ਕਨੌੜਾ ਹੋ, ਲੱਲੇ ਬਿਹਾਰੀ ਲੀ, ਹੌਲੀ। ਹਾਹੇ ਕਨੌੜਾ ਹੋ, ਲੱਲੇ ਬਿਹਾਰੀ ਲੀ, ਹੌਲੀ। ਤੱਤੇ ਔਂਕੜ ਤੁ, ਰਾਰਾ, ਤੁਰ। ਹੌਲੀ ਹੌਲੀ ਤੁਰ। ਗੱਗੇ ਕਨੌੜਾ ਗੌ, ਰਾਰੇ ਬਿਹਾਰੀ ਰੀ, ਗੌਰੀ। ਖੱਖੇ ਸਿਹਾਰੀ ਖੇ, ਡੱਡੇ ਕਨੌੜਾ ਡੋ, ਨਾਣੇ ਲਾਵਾਂ ਨੇ, ਖਿਡੌਣੇ। ਲੱਲੇ ਦੇ ਲਾਵਾਂ ਲੈ, ਕੱਕੇ ਲਾਵਾਂ ਕੇ, ਦੱਦੇ ਕਨੌੜਾ ਦੋ, ਰਾੜੇ ਬਿਹਾਰੀ ੜੀ, ਦੌੜੀ। ਗੌਰੀ ਖਿਡੌਣੇ ਲੈ ਕੇ ਦੌੜੀ। ਪੱਪਾ ਕੱਕੇ ਕਨੌੜਾ ਕੌ, ਰਾੜੇ ਲਾਵਾਂ ੜੇ, ਪਕੌੜੇ। ਕੱਕੇ ਕਨੌੜਾ ਕੌ, ਨਾਣਾ, ਕੌਣ। ਕੱਕੇ ਕਨੌੜਾ ਕੌ, ਨਾਣਾ, ਕੌਣ। ਖੱਖੇ ਕੰਨਾ ਖਾ, ਵਾਵੇ ਲਾਵਾਂ ਵੇ, ਗੱਗੇ ਕੰਨਾ ਗਾ, ਖਾਵੇਗਾ। ਪਕੌੜੇ ਕੌਣ ਕੌਣ ਖਾਵੇਗਾ। ਗੱਗੇ ਕਨੌੜਾ ਗੌ, ਰਾਰਾ ਵਾਵਾ, ਗੌਰਵ। ਦੱਦੇ ਕਨੌੜਾ ਦੋ, ਰਾੜਾ, ਦੌੜ। ਕੱਕੇ ਲਾਵਾਂ ਕੇ, ਪੱਪੇ ਕਨੌੜਾ ਪੌ, ਰਾੜੇ ਬਿਹਾਰੀ ੜੀ, ਪੌੜੀ। ਲੱਲੇ ਸਿਹਾਰੀ ਲੇ, ਐੜੇ ਕੰਨਾ ਆ, ਲਿਆ। ਗੌਰਵ ਦੌੜ ਕੇ ਪੌੜੀ ਲਿਆ। ਚਿੱਚੇ ਕਨੌੜਾ ਚੌ, ਕੱਕੇ ਬਿਹਾਰੀ ਕੀ, ਦੱਦੇ ਕੰਨਾ ਦਾ, ਰਾਰਾ, ਚੌਕੀਦਾਰ। ਚਿੱਚੇ ਕਨੌੜਾ ਚੌ, ਰਾਰਾ ਸੱਸਾ, ਤੱਤੇ ਲਾਵਾਂ ਤੇ, ਚੁਰਸਤੇ। ਵਾਵੇ ਸਿਹਾਰੀ ਵੇ, ਊੜੇ ਅੱਧਕ ਚੱਚਾ, ਵਿੱਚ। ਬੱਬੇ ਦੇ ਲਾਵਾਂ ਬੈ, ਠੱਠੇ ਕੰਨਾ ਠਾ, ਬੈਠਾ। ਹਾਹੇ ਦੇ ਲਾਵਾਂ ਹੈ। ਚੌਕੀਦਾਰ ਚੁਰਸਤੇ ਵਿੱਚ ਬੈਠਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।